ਤਿਹਾਰਾਂ ਦੇ ਸੀਜ਼ਨ ਨੂੰ ਲੈ ਕੇ ਸਿਹਤ ਵਿਭਾਗ ਦੇ ਵੱਲੋਂ ਲਗਾਤਾਰ ਹੀ ਖਾਣ ਪੀਣ ਵਾਲੀਆਂ ਦੁਕਾਨਾਂ ਦੇ ਉੱਤੇ ਚੈਕਿੰਗ ਜਿਹੜੀ ਉਹ ਕੀਤੀ ਜਾ ਰਹੀ ਹੈ ਦੁਕਾਨਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਹੈ ਉਸ ਦੇ ਤਹਿਤ ਹੀ ਅੱਜ ਅੰਮ੍ਰਿਤਸਰ ਦੇ ਭੰਡਾਰੀ ਫੁੱਲ ਦੇ ਨੇੜੇ ਜੋ ਪਕੌੜਿਆਂ ਵਾਲੀ ਦੁਕਾਨ ਹੈ ਉਹਨਾਂ ਦੁਕਾਨਾਂ ਦੇ ਉੱਤੇ ਸਿਹਤ ਵਿਭਾਗ ਦੇ ਵੱਲੋਂ ਰੇਡ ਕੀਤੀ ਗਈ ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਨੂੰ ਸਾਂਝੀ ਕਰ ਰਹੇ ਹਾਂ ਤਸਵੀਰਾਂ ਵੇਖ ਸਕਦੇ ਹੋ ਸਿਹਤ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਬਕਾਇਦਾ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ ਔਰ ਜਿਸ ਤੇਲ ਦੇ ਵਿੱਚ ਇਹਨਾਂ ਵੱਲੋਂ ਪਕੌੜੇ ਬਣਾਏ ਜਾਂਦੇ ਸੀ ਪਕੌੜੇ ਤਲੇ ਜਾਂਦੇ ਸੀ ਉਹਨਾਂ ਤੇਲ ਦਾ ਸ ਦੁਕਾਨਦਾਰ ਦੇ ਉੱਤੇ ਪਈਆਂ ਗਈਆਂ ਜਿਸ ਤੋਂ ਬਾਅਦ ਸਿਹਤ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਦੁਕਾਨਦਾਰ ਚਲਾਨ ਵੀ ਕੱਟ ਦਿੱਤਾ ਗਿਆ ਦੱਸਦੇ ਕਿ ਅੰਮ੍ਰਿਤਸਰ ਦੇ ਵਿੱਚ ਕਾਫੀ ਇਹ ਮਸ਼ਹੂਰ ਦੁਕਾਨ ਹੈ ਜਿੱਥੇ ਕਿ ਸਿਰਫ ਪਕੌੜਿਆਂ ਦਾ ਕੰਮ ਹੁੰਦਾ ਹੈ ਔਰ ਜਿਹੜੇ ਤੇਲ ਦੇ ਵਿੱਚ ਇਹਨਾਂ ਦੇ ਵੱਲੋਂ ਪਕੌੜੇ ਤੱਲੇ ਜਾਂਦੇ ਨੇ ਪਕੌੜੇ ਬਣਾਏ ਜਾਂਦੇ ਨੇ ਉਸ ਤੇਲ ਦਾ ਸਹੀ ਹੋਣਾ ਤੇਲ ਦੀ ਕੁਆਲਿਟੀ ਦਾ ਸਹੀ ਹੋਣਾ ਬਹੁਤ ਹੀ ਜ਼ਰੂਰੀ ਹੈ ਤਾਂ ਕਿ ਕਿਸੇ ਦੀ ਸਿਹਤ ਦੇ ਨਾਲ ਕੋਈ ਵੀ ਖਿਲਵਾੜ ਨਾ ਹੋ ਸਕੇ ਤਾਂ ਤਿਉਹਾਰਾਂ ਨੂੰ ਲੈ ਕੇ ਲਗਾਤਾਰ ਹੀ ਸਿਹਤ ਵਿਭਾਗ ਦੀ ਟੀਮਾਂ ਦੇ ਵੱਲੋਂ ਅੰਮ੍ਰਿਤਸਰ ਦੇ ਵੱਖ-ਵੱਖ ਖਾਮਾਂ ਦੇ ਉੱਤੇ ਅਲੱਗ-ਅਲੱਗ ਕਿ ਸਾਨੂੰ ਲਗਾਤਾਰ ਹੀ ਜੋ ਕੰਪਲੀਨਟਾਂ ਲਿਓ ਮਿਲ ਰਹੀਆਂ ਸੀ ਜਿਸ ਦੇ ਤਹਿਤ ਹੀ ਅੱਜ ਇਹਨਾਂ ਦੁਕਾਨਾਂ ਦੇ ਉੱਤੇ ਰੇਡ ਕੀਤੀ ਗਈ ਛਾਪਾ ਮਾਰਿਆ ਗਿਆ ਔਰ ਕਈ ਕਮੀਆਂ ਜਿਹੜੀਆਂ ਨੇ ਉਹ ਦੁਕਾਨਾਂ ਦੇ ਉੱਤੇ ਬਕਾਇਦਾ ਪਾਈਆਂ ਗਈਆਂ ਜਿਸ ਤੋਂ ਬਾਅਦ ਅਧਿਕਾਰੀਆਂ ਦੇ ਵੱਲੋਂ ਜਿਹੜਾ ਚਲਾਨ ਹੈ ਉਹ ਵੀ ਦੁਕਾਨ ਦੇ ਨਾਮ ਦੇ ਉੱਤੇ ਕੱਟ ਦਿੱਤਾ ਗਿਆ ਉੱਥੇ ਅਧਿਕਾਰੀਆਂ ਦੇ ਵੱਲੋਂ ਹਦਾਇਤਾਂ ਵੀ ਜਿਹੜੀਆਂ ਨੇ ਦੁਕਾਨਦਾਰਾਂ ਨੂੰ ਦਿੱਤੀਆਂ ਗਈਆਂ ਨੇ ਤਾਂ ਕਿ ਭਵਿੱਖ ਦੇ ਵਿੱਚ ਦੁਕਾਨਦਾਰ ਇਹਨਾਂ ਕਮੀਆਂ ਨੂੰ ਦੂਰ ਕਰ ਸਕਣ ਤਾਂ ਤਿਉਹਾਰਾਂ ਨੂੰ ਲੈ ਕੇ ਸਿਹਤ ਵਿਭਾਗ ਦੇ ਵੱਲੋਂ ਲਗਾਤਾਰ ਹੀ ਜਿਹੜੀ ਚੈਕਿੰਗ ਕੀਤੀ ਜਾਵੇਗੀ ਖਾਸ ਕਰਕੇ ਜੋ ਖਾਣ ਪੀਣ ਵਾਲੀਆਂ ਦੁਕ ਸਿਹਤ ਵਿਭਾਗ ਦੀ ਜਿਹੜੀ ਨਜ਼ਰ ਹੈ ਉਹ ਬਣੀ ਰਹੇਗੀ ਭਾਵੇਂ ਮਤਲਬ ਅੱਜ 15 15 20 ਮਿੰਟਾਂ ਬਾਅਦ ਤੇਲ ਫੇਰ ਪੈ ਰਿਹਾ ਜੀ ਨਵੇਂ ਜ਼ੀਰੋ ਇਹਨਾਂ ਚ ਰੇਟਾਂ ਦੁਕਾਨ ਦੇ ਵਿੱਚ ਹੋਈਆਂ ਕਾਫੀ ਕਮੀਆਂ ਪਈਆਂ ਗਈਆਂ ਕੀ ਕਰੇ ਸਭ ਦੇਖੋ ਇਹ ਨਾਲ ਨਾਲ ਸਫਾਈ ਕਰਾ ਰਹੇ ਆ ਜੀ ਜਿੱਦਾਂ ਜਿਹੜਾ ਕਾਗ ਨਿਕਲੀ ਜਾਂਦਾ ਸਫਾਈ ਕਰਾਣ ਖਾਂਦੇ ਮਤਲਬ ਜਿਹੜੇ ਬੈਠੇ ਕਾਗ ਕੁਪੜੇ ਦੇ ਨਾਲ ਨਾਲ ਸਫਾਈ ਕਰਾ ਰਹੇ ਆ ਜੀ ਸਰ ਕਲਬ ਤੇ ਕੈਪ ਦਾ ਇਸ਼ੂ ਆ ਰਿਹਾ ਉਹ ਕਿਉਂ ਆ ਰਿਹਾ ਕਲਬ ਇਸ ਕਰਕੇ ਨਹੀਂ ਪਾ ਸਕ ਗਰਮ ਚੀਜ਼ਾਂ ਕਲਬ ਸੜ ਜਾਣੇ ਤੇ ਪਲਾਸਟਿਕ ਜਾ ਸਕਦਾ ਵਿੱਚ ਤੇ ਗੈਪ ਬਣੀ ਪਾਈ ਨਹੀਂ ਮੈਂ ਟਰਬਨ ਪਾਈ ਹੈ ਮੈਂ ਕੈਪ ਨਹੀਂ ਪਾ ਸਕੀ ਜਿਹੜੇ ਬੰਦੇ ਆ ਬਾਕੀ ਸਟਾਫ ਵੀ ਫਾਰ ਪਾਉਂਦੇ ਆ ਜੀ ਤਾਂ ਤੁਹਾਡੇ ਸਰਕਾਰ ਵੱਲੋਂ ਤੁਹਾਡਾ ਤੁਹਾਨੂੰ ਦਿੱਤੇ ਰਹੀਆਂ ਤਾਂ ਇਹ ਕੋਸ਼ਿਸ਼ ਕਰੋ ਹਾਂਜੀ ਕਰਾਂਗੇ ਜੀ ਕਰਨੀ ਕਿ ਨਹੀਂ ਹਾਂਜੀ ਹਾਂਜੀ ਕੈਪ ਪਾਵਾਂਗੇ ਪਤਾਨ ਕਿਹੜੀ ਹੈ ਕਿ ਇੱਕੀ ਦੇ ਨਾਂ ਤੇ ਹੈ ਤੁਹਾਡੀ ਇਹ ਮਿਸ਼ਰ ਕਾਂ ਦੇ ਨਾਂ ਤੇ ਚੱਲ ਰਹੀ ਜਵਲਾ ਰਾਮ ਗੋੜਾ ਸ਼ਾਪਿੰਗ ਠੀਕ ਜੀ ਜੀ ਸਰ ਅੱਜ ਜਿਹੜੀ ਇਹ ਕਿਹੜੀ ਦਿਗਤ ਕੀਤੀ ਹੋ। ਦੇਖੋ ਅਸੀਂ ਆ ਆਈ ਥਿੰਕ ਸੋੜੀਆਂ ਵਾਲਾ ਪੁਲ ਕਹਿੰਦੇ ਆ ਇਹਨੂੰ ਪੰਡਾਰੀ ਪੁਲ ਦੇ ਅ ਤਸਦੀਕ ਹੀ ਹੈ। ਉੱਥੇ ਅਸੀਂ ਆ ਕੇ ਪਕੌੜੇ ਜਿਹੜੇ ਆ ਦੋ ਤਿੰਨ ਬੜੇ ਪੁਰਾਣਾ ਕੰਮ ਕਰ ਰਹੇ ਆ ਪਕੌੜੇ ਬਣਾਉਂਦਾ। ਉਹਦੇ ਅਸੀਂ ਅੱਜ ਇੱਥੇ ਚੈਕਿੰਗ ਕੀਤੀ ਸੀ ਬਿਕੋਜ਼ ਤੁਹਾਡੇ ਮੀਡੀਆ ਦੇ ਮਾਧਮ ਰਾਹੀਂ ਇਹ ਨਜ਼ਰ ਆਇਆ ਸੀ ਇਹ ਜਿਹੜਾ ਹੈ ਜਿਹੜੀ ਫੂਡ ਸੇਫਟੀ ਦੇ ਗੜੀਆਂ ਆ ਅ ਅ ਅ ਤਰ੍ਹਾਂ ਮੈਂ ਉਹ ਉਲੰਘਣਾ ਕਰਦੇ ਹੋਏ ਉਹਦੇ ਉਹ ਆਪਣੇ ਹਾਈਜੀਨ ਨੂੰ ਪ੍ਰੋਪਰ ਨਹੀਂ ਕਰ ਰਹੇ ਜਿਸ ਕਰਕੇ ਸਾਡੇ ਵੱਲੋਂ ਜਿਹੜਾ ਹੈ ਅੱਜ ਇੱਥੇ ਅਚਨਚੇ ਚੈਕਿੰਗ ਕੀਤੀ ਗਈ ਹੈ ਚੈਕਿੰਗ ਦੌਰਾਨ ਪਾਇਆ ਗਿਆ ਕਿ ਇਹਨਾਂ ਨੇ ਜਿਹੜਾ ਸਿਰ ਤੇ ਕੈਪ ਨਹੀਂ ਪਾਈ ਹੋਈ ਸੀ ਔਰ ਗਲਵਜ਼ ਨਹੀਂ ਸੀ ਔਰ ਨਾਲ ਹੀ ਇਹਨਾਂ ਦਾ ਜਿਹੜਾ ਸਬਾਨ ਸਾਰਾ ਉਹ ਅਨਕਵਰਡ ਸੀ ਔਰ ਔਇਲ ਜਿਹੜਾ ਸੀ ਉਹ ਡੀਪ ਫਰਾਈਟ ਲੱਗ ਰਿਹਾ ਸੀ ਤਾਂ ਅਸੀਂ ਇਸ ਮਤਲਬਕ ਇਹਨਾਂ ਨੂੰ ਇਹਨਾਂ ਦਾ ਚਲਾਨ ਇਸ਼ੂ ਕਰ ਦਿੱਤਾ ਨਾ ਜਿੰਨਕਦਾ ਔਰ ਨਾਲ ਅਸੀਂ ਜਿਹੜਾ ਹੈ ਫਰਾਈਂਗ ਆਇਲ ਦਾ ਸੈਂਪਲ ਜਿਹੜਾ ਕਲੈਕਟ ਕਰ ਲਿਆ ਜੇ ਕੋਈ ਕਮੀ ਪਈ ਜਾਂ ਹੋਰ ਸਵਾਲ ਵੀ ਨੇ ਦੇਖੋ ਕਾਰਵਾਈ ਕਰਤੀ ਹੈ ਜੇ ਨਾ ਹਿੰਕ ਚਲਾਨ ਇਸ਼ੂ ਕਰ ਦਿੱਤਾ ਇਹਨਾਂ ਨੂੰ ਕਹਿ ਦਿੱਤਾ ਕਿ ਆਪਣੇ ਜਿਹੜਾ ਹੈਗਾ ਕਵਰ ਕਰਕੇ ਰੱਖੋ ਹੈੱਡ ਕੈਪਸ ਪਾ ਕੇ ਰੱਖੋ ਗਲਵਸ ਪਾ ਕੇ ਰੱਖੋ ਦੇਖੋ ਜਿਹੜਾ ਹੀਟ ਤੇ ਕੰਮ ਕਰ ਰਿਹਾ ਉਹ ਗਲਵਸ ਨਹੀਂ ਪਾ ਸਕਦਾ ਪਰ ਜਿਹੜਾ ਮਤਲਬ ਉਹਨੂੰ ਜਿਹੜੇ ਕੱਚੇ ਕੀਤੇ ਹੁੰਦੇ ਪਕੌੜੇ ਉਹਨੂੰ ਕਹਿ ਕਿ ਗਲਵਸ ਜਿਹੜਾ ਹੈ ਪਾ ਕੇ ਰੱਖੋ ਸੋ ਇਹਨਾਂ ਵੱਲੋਂ ਦੁਕਾਨਦਾਰ ਵੱਲੋਂ ਕਿਹਾ ਗਿਆ ਕਿ ਅਸੀਂ ਇਹਨਾਂ ਚੀਜ਼ਾਂ ਦੀ ਭਾਲਣਾ ਕਰ ਲਵਾਂਗੇ ਤੋਂ ਅੱਜ ਜਿਹੜਾ ਅਸੀਂ ਇੱਕ ਫਰਾਈਂਗ ਆਇਲ ਦਾ ਸੈਂਪਲ ਔਰ ਚਲਾਨ ਇਹਨਾਂ ਦਾ ਇਸ਼ੂ ਕਰ ਦਿੱਤਾ ਤੇਲ ਕਿੰਨੇ ਦਿਨ ਦਾ ਪੁਰਾਣਾ ਲੱਗਦਾ ਸੀ ਦੇ ਨਾਲ ਤੇਲ ਦੇਖੋ ਤੇਲ ਜੋ ਐਸ ਪਰ ਕਮਿਊਨੀਕੇਸ਼ਨ ਤੇਲ ਜਿਹੜਾ ਇਹ ਕਹਿੰਦੇ ਅਸੀਂ ਡੇਲੀ ਪਾ ਰਹੇ ਹਾਂ ਰੋਜ਼ ਦਾ ਰੋਜ਼ਾਨਾ ਅਸੀਂ ਤੇਲ ਜਿਹੜਾ ਹੈ ਉਹ ਚੇਂਜ ਕਰੀ ਜਾ ਰਹੇ ਹਾਂ ਜਿਉਂ-ਜਿਉਂ ਘਟਦਾ ਅਸੀਂ ਨਵਾਂ ਪਾ ਰਹੇ ਹਾਂ ਤੇਲ ਬਾਕੀ ਦੇਖੋ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਹੀ ਹੋਣੀਆਂ ਚਾਹੀਦੀਆਂ ਕਿਉਂਕਿ ਇਹ ਜਿਹੜੀਆਂ ਬੜੀਆਂ ਪੁਰਾਣੀਆਂ 올ਡ ਐਂਡ ਫੇਮਸ ਸ਼ਾਪਸ ਨੇ ਲੋਕ ਇੱਥੇ ਹੁਣ ਵੀ ਦੇਖਦੇ ਕੋ ਪਕੌੜੇ ਖਾ ਰਹੇ ਨੇ ਤੇ ਸਾਡਾ ਜਿਹੜਾ ਇਹੀ ਕੰਸਰਨ ਹੈ ਇਹਨਾਂ ਨੂੰ ਕਿ ਆਪਣਾ ਜਿਹੜਾ ਹਾਈਜਨ ਵੀ ਰੱਖਣ ਔਰ ਤੇਲ ਜਿਹੜਾ ਫ੍ਰੀਕੁਐਂਟਲੀ ਚੇਂਜ ਕਰਦੇ ਰਹਿਣ ਕੰਪਲੀਟ ਕੀ ਆਈਸ ਤੁਹਾਨੂੰ ਕੰਪਲੀਟ ਹੀ ਸੀਗਾ ਜੀ ਕਿ ਇਹਨਾਂ ਵੱਲੋਂ ਇੱਕ ਤਾਂ ਇਹਨਾਂ ਨੇ ਜਿਹੜਾ ਕਵਰ ਨਹੀਂ ਕੀਤਾ ਹੋਇਆ ਸੀਗਾ ਸਮਾਨ ਔਰ ਸੈਕਿੰਡ ਸੀਗਾ ਕਿ ਤੇਲ ਜਿਹੜਾ ਹੈ ਉਹ ਜਿਆਦਾ ਡੀਪ ਫਰਾਈਟ ਲੱਗ ਰਿਹਾ ਹੈ ਇਹ ਤਿਹਾਰਾ ਦਾ ਤੇਲ ਨਹੀਂ ਹੈ ਬਾਕੀ ਸਹਿਰ ਵਾਂਗ ਹੀ ਤੇਲ ਵਾਂਗ ਹੀ ਡੀਪ ਫਰਾਈਟ ਕਰਨਾ ਹੈ ਦੇਖੋ ਤਿਹਾਰਾਂ ਦੇ ਤਿਹਾਰਾ ਦੇ ਤੁਸੀਂ ਲਗਾਤਾਰ ਜੋ ਸਵੀਟ ਸ਼ਾਪਸ ਹੈ ਔਰ ਬੇਕਰੀ ਸ਼ਾਪਸ ਨੇ ਔਰ ਜੋ ਵੀ ਕੋਈ ਮੈਨੂਫੈਕਚਰਿੰਗ ਨੂੰ ਨਹੀਂ ਸੈਂਪਲਿੰਗ ਕਰ ਰਹੇ ਹੈ ਉਹ ਇਹ ਵੀ ਇੱਕ ਤਿਹਾਰਾ ਦਾ ਪਾਰਟ ਹੈ ਕਿਉਂਕਿ ਜਦੋਂ ਵੀ ਘਰ ਗੈਸਟ ਆਉਂਦੇ ਹੈ ਜਾਂ ਆਉਂਦੇ ਤਾਂ ਆਪਾਂ ਸਾਨੂੰ ਪਤਾ ਚਾਹ ਪਕੌੜੇ ਜਾਂ ਹਨਾ ਮਠਾਈ ਵਗੈਰਾ ਖਵਾਉਂਦੇ ਹੈ ਤਾਂ This is also part of festival season, so we are doing the same thing.